ਅਕਸਰ ਹੀ ਵੱਧ ਰਹੀ ਗਰਮੀ ਕਾਰਨ ਘਰਾਂ ਵਿੱਚ ਏਸੀ, ਕੂਲਰ ਅਤੇ ਫਰਿੱਜਾਂ ਚੱਲਣੀਆਂ ਜਾਇਜ਼ ਹੈ, ਪਰ ਜਿਸ ਦੇ ਚੱਲਦਿਆਂ ਕੀ ਘਰਾਂ ਦੇ ਬਿੱਲ ਆਉਣੇ ਸ਼ੁਰੂ ਹੋ ਗਏ ਨੇ। ਇਸ ਦੇ ਵਿਚਾਲੇ ਇੱਕ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬਿੱਲ ਆਉਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਇੰਨਾ ਵੱਡਾ ਬਿੱਲ ਆਉਣਾ ਇਹ ਇੱਕ ਅਨੋਖੀ ਗੱਲ ਹੈ। ਘਰ ਵਿੱਚ ਇਕੱਲੇ ਰਹਿ ਰਹੇ ਇਨਸਾਨ ਨੂੰ ਚਾਰ ਕਰੋੜ ਰੁਪਏ ਦਾ ਬਿੱਲ ਆਇਆ। ਬਿਲਕੁਲ ਤੁਸੀਂ ਠੀਕ ਸੁਣ ਰਹੇ ਹੋ, ਘਰ ਵਿੱਚ ਸ਼ਖਸ ਇਕੱਲਾ ਰਹਿੰਦਾ ਸੀ, ਹਾਲਾਂਕਿ ਜ਼ਰੂਰਤ ਦੀਆਂ ਚੀਜ਼ਾਂ ਦਾ ਇਸਤੇਮਾਲ ਕਰਦਾ ਸੀ, ਜਿਸ ਦੇ ਬਾਵਜੂਦ ਵੀ ਉਸ ਦਾ ਬਿੱਲ ਚਾਰ ਕਰੋੜ ਰੁਪਏ ਆਇਆ। ਤੁਹਾਨੂੰ ਦੱਸ ਦਈਏ ਕਿ ਸੈਕਟਰ ਇੱਕ ਸੌ ਬਾਈ ਦੇ ਵਸਨੀਕ ਨੂੰ ਤਿੰਨ ਮਹੀਨਿਆਂ ਦਾ ਚਾਰ ਕਰੋੜ ਤੋਂ ਵੱਧ ਬਿਜਲੀ ਦਾ ਬਿੱਲ ਆਇਆ। ਬਿਜਲੀ ਵੰਡ ਕੰਪਨੀ ਨੇ ਇਸ ਲਈ ਗਲਤੀ ਮੀਟਰ ਰੀਡਿੰਗ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਸ ਨੂੰ ਠੀਕ ਕਰਨ ਦਾ ਹਾਲਾਂਕਿ ਭਰੋਸਾ ਦਿੱਤਾ ਹੈ। ਮਕਾਨ ਦੇ ਮਾਲਕ ਨੇ ਦੱਸਿਆ ਕਿ ਉਹਨੂੰ ਬਿਜਲੀ ਵੱਲੋਂ ਇੱਕ ਐਸਐਮਐਸ ਅਲਰਟ ਪ੍ਰਾਪਤ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਸ ਨੂੰ ਨੌਂ ਅਪ੍ਰੈਲ ਤੋਂ ਲੈ ਕੇ ਅਠਾਰਾਂ ਜੁਲਾਈ ਤੱਕ ਤਿੰਨ ਮਹੀਨਿਆਂ ਦਾ ਬਿਜਲੀ ਦਾ ਬਿੱਲ ਚਾਰ ਕਰੋੜ ਰੁਪਏ ਤੋਂ ਵੱਧ ਆਇਆ, ਜਿਸ ਨੂੰ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਚੌਵੀ ਜੁਲਾਈ ਦੱਸੀ ਗਈ ਸੀ। ਇਸ ਮੈਸੇਜ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਭੁਗਤਾਨ ਨਿਰਧਾਰਤ ਮਿਤੀ ਦੇ ਅੰਦਰ ਵਿੱਚ ਕਰਵਾਉਂਦੇ ਹੋ ਤਾਂ ਤੁਹਾਨੂੰ ਛੂਟ ਦਿੱਤੀ ਜਾਵੇਗੀ। ਹਾਲਾਂਕਿ ਮਕਾਨ ਮਾਲਕ ਨੇ ਦੱਸਿਆ ਹੈ ਕਿ ਉਹ ਉਸਦੇ ਘਰ ਵਿੱਚ ਕੋਈ ਅਜਿਹੀ ਚੀਜ਼ ਨਹੀਂ ਵਰਤੀ ਜਾਂਦੀ ਜਿਸ ਦਾ ਇੰਨਾ ਜ਼ਿਆਦਾ ਬਿੱਲ ਆ ਸਕੇ। ਘਰ ਵਿੱਚ ਇਨਸਾਨ ਇਕੱਲਾ ਰਹਿੰਦਾ ਸੀ, ਜਿਸ ਦੇ ਬਾਵਜੂਦ ਵੀ ਉਸਦਾ ਬਿੱਲ ਚਾਰ ਕਰੋੜ ਰੁਪਏ ਆਇਆ। ਉਸਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਮਕਾਨ ਮਾਲਕ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਆਪਣਾ ਮਕਾਨ ਕਿਰਾਏ ਲਈ ਦਿੱਤਾ ਹੋਇਆ ਸੀ, ਜਿਸ ਵਿੱਚ ਇਕੱਲਾ ਸ਼ਖਸ ਰਹਿੰਦਾ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਬਿੱਲ ਉਹਨਾਂ ਦੀ ਪਤਨੀ ਪ੍ਰਿਯੰਕਾ ਦੇ ਨਾਂ ਤੇ ਜਾਰੀ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਆਖਰੀ ਮੀਟਰ ਰੀਡਿੰਗ ਅੱਠ ਅਪ੍ਰੈਲ ਨੂੰ ਲਈ ਗਈ ਸੀ, ਜਿਸ ਤੇ ਬਾਈ ਜੂਨ ਨੂੰ ਰੁਪਏ ਦੀ ਅਦਾਇਗੀ ਕੀਤੀ ਗਈ ਸੀ। ਮੌਜੂਦਾ ਮੀਟਰ ਰੀਡਿੰਗ ਅਠਾਰਾਂ ਜੁਲਾਈ ਨੂੰ ਲਈ ਗਈ ਸੀ। ਇਸ ਵਿੱਚ ਬਕਾਇਆ ਰਕਮ ਚਾਰ ਕਰੋੜ ਤੋਂ ਵੱਧ ਦੱਸੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਖੇਤਰ ਦੇ ਇੰਚਾਰਜ ਕਾਰਜਕਾਰੀ ਇੰਜੀਨੀਅਰ ਸ਼ਿਵਮ ਤ੍ਰਿਪਾਠੀ ਨੇ ਕਿਹਾ ਕਿ ਅਜਿਹੀਆਂ ਗੜਬੜੀਆਂ ਬਹੁਤ ਘੱਟ ਖੇਤਰ ਹੁੰਦੀਆਂ ਹਨ। ਬਿਜਲੀ ਵਿਭਾਗ ਨੇ ਸ਼ਿਕਾਇਤ ਦਾ ਤੁਰੰਤ ਨੋਟਿਸ ਲਿਆ। ਤ੍ਰਿਪਾਠੀ ਨੇ ਕਿਹਾ ਕਿ ਇਸ ਮਾਮਲੇ 'ਚ ਮੀਟਰ ਦੀ ਰੀਡਿੰਗ ਸਹੀ ਢੰਗ ਨਾਲ ਨਹੀਂ ਲਈ ਗਈ ਸੀ। ਇਹ ਮਾਮਲਾ ਇਲਾਕੇ ਦੇ ਉਪ ਮੰਡਲ ਅਫਸਰ ਦੇ ਧਿਆਨ ਵਿੱਚ ਲਿਆਂਦਾ ਗਿਆ। ਉਹਨਾਂ ਮੁਲਾਜ਼ਮਾਂ ਨੂੰ ਨਵੀਂ ਰੀਡਿੰਗ ਲੈ ਕੇ ਨਵਾਂ ਬਿੱਲ ਜਾਰੀ ਕਰਨ ਦੀ ਹਦਾਇਤ ਦਿੱਤੀ ਹੈ। ਅਜਿਹੀਆਂ ਹੋਰ ਖਬਰਾਂ ਸੁਣਨ ਦੇ ਲਈ ਦੇਖਦੇ ਰਹੋ GKR TV. ਅਕਸਰ ਹੀ ਵੱਧ ਰਹੀ ਗਰਮੀ ਕਾਰਨ ਘਰਾਂ ਵਿੱਚ ਏਸੀ, ਕੂਲਰ ਅਤੇ ਫਰਿੱਜਾਂ ਚੱਲਣੀਆਂ ਜਾਇਜ਼ ਹੈ, ਪਰ ਜਿਸ ਦੇ ਚੱਲਦਿਆਂ ਕੀ ਘਰਾਂ ਦੇ ਬਿੱਲ ਆਉਣੇ ਸ਼ੁਰੂ ਹੋ ਗਏ ਨੇ। ਇਸ ਦੇ ਵਿਚਾਲੇ ਇੱਕ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬਿੱਲ ਆਉਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਇੰਨਾ ਵੱਡਾ ਬਿੱਲ ਆਉਣਾ ਇਹ ਇੱਕ ਅਨੋਖੀ ਗੱਲ ਹੈ। ਘਰ ਵਿੱਚ ਇਕੱਲੇ ਰਹਿ ਰਹੇ ਇਨਸਾਨ ਨੂੰ ਚਾਰ ਕਰੋੜ ਰੁਪਏ ਦਾ ਬਿੱਲ ਆਇਆ। ਬਿਲਕੁਲ ਤੁਸੀਂ ਠੀਕ ਸੁਣ ਰਹੇ ਹੋ, ਘਰ ਵਿੱਚ ਸ਼ਖਸ ਇਕੱਲਾ ਰਹਿੰਦਾ ਸੀ, ਹਾਲਾਂਕਿ ਜ਼ਰੂਰਤ ਦੀਆਂ ਚੀਜ਼ਾਂ ਦਾ ਇਸਤੇਮਾਲ ਕਰਦਾ ਸੀ, ਜਿਸ ਦੇ ਬਾਵਜੂਦ ਵੀ ਉਸ ਦਾ ਬਿੱਲ ਚਾਰ ਕਰੋੜ ਰੁਪਏ ਆਇਆ। ਤੁਹਾਨੂੰ ਦੱਸ ਦਈਏ ਕਿ ਸੈਕਟਰ ਇੱਕ ਸੌ ਬਾਈ ਦੇ ਵਸਨੀਕ ਨੂੰ ਤਿੰਨ ਮਹੀਨਿਆਂ ਦਾ ਚਾਰ ਕਰੋੜ ਤੋਂ ਵੱਧ ਬਿਜਲੀ ਦਾ ਬਿੱਲ ਆਇਆ। ਬਿਜਲੀ ਵੰਡ ਕੰਪਨੀ ਨੇ ਇਸ ਲਈ ਗਲਤੀ ਮੀਟਰ ਰੀਡਿੰਗ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਸ ਨੂੰ ਠੀਕ ਕਰਨ ਦਾ ਹਾਲਾਂਕਿ ਭਰੋਸਾ ਦਿੱਤਾ ਹੈ। ਮਕਾਨ ਦੇ ਮਾਲਕ ਨੇ ਦੱਸਿਆ ਕਿ ਉਹਨੂੰ ਬਿਜਲੀ ਵੱਲੋਂ ਇੱਕ ਐਸਐਮਐਸ ਅਲਰਟ ਪ੍ਰਾਪਤ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਸ ਨੂੰ ਨੌਂ ਅਪ੍ਰੈਲ ਤੋਂ ਲੈ ਕੇ ਅਠਾਰਾਂ ਜੁਲਾਈ ਤੱਕ ਤਿੰਨ ਮਹੀਨਿਆਂ ਦਾ ਬਿਜਲੀ ਦਾ ਬਿੱਲ ਚਾਰ ਕਰੋੜ ਰੁਪਏ ਤੋਂ ਵੱਧ ਆਇਆ, ਜਿਸ ਨੂੰ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਚੌਵੀ ਜੁਲਾਈ ਦੱਸੀ ਗਈ ਸੀ। ਇਸ ਮੈਸੇਜ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਭੁਗਤਾਨ ਨਿਰਧਾਰਤ ਮਿਤੀ ਦੇ ਅੰਦਰ ਵਿੱਚ ਕਰਵਾਉਂਦੇ ਹੋ ਤਾਂ ਤੁਹਾਨੂੰ ਛੂਟ ਦਿੱਤੀ ਜਾਵੇਗੀ। ਹਾਲਾਂਕਿ ਮਕਾਨ ਮਾਲਕ ਨੇ ਦੱਸਿਆ ਹੈ ਕਿ ਉਹ ਉਸਦੇ ਘਰ ਵਿੱਚ ਕੋਈ ਅਜਿਹੀ ਚੀਜ਼ ਨਹੀਂ ਵਰਤੀ ਜਾਂਦੀ ਜਿਸ ਦਾ ਇੰਨਾ ਜ਼ਿਆਦਾ ਬਿੱਲ ਆ ਸਕੇ। ਘਰ ਵਿੱਚ ਇਨਸਾਨ ਇਕੱਲਾ ਰਹਿੰਦਾ ਸੀ, ਜਿਸ ਦੇ ਬਾਵਜੂਦ ਵੀ ਉਸਦਾ ਬਿੱਲ ਚਾਰ ਕਰੋੜ ਰੁਪਏ ਆਇਆ। ਉਸਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਮਕਾਨ ਮਾਲਕ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਆਪਣਾ ਮਕਾਨ ਕਿਰਾਏ ਲਈ ਦਿੱਤਾ ਹੋਇਆ ਸੀ, ਜਿਸ ਵਿੱਚ ਇਕੱਲਾ ਸ਼ਖਸ ਰਹਿੰਦਾ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਬਿੱਲ ਉਹਨਾਂ ਦੀ ਪਤਨੀ ਪ੍ਰਿਯੰਕਾ ਦੇ ਨਾਂ ਤੇ ਜਾਰੀ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਆਖਰੀ ਮੀਟਰ ਰੀਡਿੰਗ ਅੱਠ ਅਪ੍ਰੈਲ ਨੂੰ ਲਈ ਗਈ ਸੀ, ਜਿਸ ਤੇ ਬਾਈ ਜੂਨ ਨੂੰ ਰੁਪਏ ਦੀ ਅਦਾਇਗੀ ਕੀਤੀ ਗਈ ਸੀ। ਮੌਜੂਦਾ ਮੀਟਰ ਰੀਡਿੰਗ ਅਠਾਰਾਂ ਜੁਲਾਈ ਨੂੰ ਲਈ ਗਈ ਸੀ। ਇਸ ਵਿੱਚ ਬਕਾਇਆ ਰਕਮ ਚਾਰ ਕਰੋੜ ਤੋਂ ਵੱਧ ਦੱਸੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਖੇਤਰ ਦੇ ਇੰਚਾਰਜ ਕਾਰਜਕਾਰੀ ਇੰਜੀਨੀਅਰ ਸ਼ਿਵਮ ਤ੍ਰਿਪਾਠੀ ਨੇ ਕਿਹਾ ਕਿ ਅਜਿਹੀਆਂ ਗੜਬੜੀਆਂ ਬਹੁਤ ਘੱਟ ਖੇਤਰ ਹੁੰਦੀਆਂ ਹਨ। ਬਿਜਲੀ ਵਿਭਾਗ ਨੇ ਸ਼ਿਕਾਇਤ ਦਾ ਤੁਰੰਤ ਨੋਟਿਸ ਲਿਆ। ਤ੍ਰਿਪਾਠੀ ਨੇ ਕਿਹਾ ਕਿ ਇਸ ਮਾਮਲੇ 'ਚ ਮੀਟਰ ਦੀ ਰੀਡਿੰਗ ਸਹੀ ਢੰਗ ਨਾਲ ਨਹੀਂ ਲਈ ਗਈ ਸੀ। ਇਹ ਮਾਮਲਾ ਇਲਾਕੇ ਦੇ ਉਪ ਮੰਡਲ ਅਫਸਰ ਦੇ ਧਿਆਨ ਵਿੱਚ ਲਿਆਂਦਾ ਗਿਆ। ਉਹਨਾਂ ਮੁਲਾਜ਼ਮਾਂ ਨੂੰ ਨਵੀਂ ਰੀਡਿੰਗ ਲੈ ਕੇ ਨਵਾਂ ਬਿੱਲ ਜਾਰੀ ਕਰਨ ਦੀ ਹਦਾਇਤ ਦਿੱਤੀ ਹੈ। ਅਜਿਹੀਆਂ ਹੋਰ ਖਬਰਾਂ ਸੁਣਨ ਦੇ ਲਈ ਦੇਖਦੇ ਰਹੋ GKR TV.